ਜੇ ਜੁਗ ਚਾਰੇ ਆਰਜਾਂ, ਕਹਿੰਦੇ ਇੰਨੀ ਕੁ ਉਮਰ ਹੋ ਜਵੇ ਚਾਰੇ ਯੁੱਗਾਂ ਦੀ। ਜੇ ਜੁਗ ਚਾਰੇ ਆਰਜਾਂ, ਆਰਜਾਂ ਨੂੰ ਉਮਰ ਨੂੰ ਕਹਿੰਦੇ ਆ। ਕਹਿੰਦੇ ਚਾਰੇ ਯੁੱਗਾਂ ਜਿੰਨੀ ਉਮਰ ਹੋ ਜਵੇ, ਇੱਕ ਯੁੱਗ ਦੀ ਜਿਹੜੀ ਉਮਰ ਦੱਸਦੇ ਆ 70 ਲੱਖ ਸਾਲ ਦੱਸਦੇ ਆ। ਚਾਰੇ ਯੁੱਗਾਂ ਦੀ ਉਮਰ ਹੋ ਜਵੇ, ਐਡਾ ਵੱਡਾ ਹੋ ਜਵੇ, ਇੰਨੀ ਲੰਮੀ ਉਮਰ ਹੋ ਜਵੇ। ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ ਹੋਏ, ਚਾਰੇ ਯੁੱਗਾਂ ਤੋਂ ਦਸੂਣੀ 10 ਗੁਣਾ ਉਮਰ। ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ। ਐਡੀ ਵੱਡੀ ਉਮਰ ਹੋ ਗਈ, ਨਵਾਂ ਖੰਡਾਂ ਦੇ ਵਿੱਚ ਜਾਣਨ ਲੱਗ ਗਏ, ਇੰਨੀ ਜਾਣ ਪਛਾਣ ਹੋ ਗਈ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਕਹਿੰਦੇ ਸਾਰੀ ਦੁਨੀਆ, ਸਾਰੇ ਲੋਕ ਨਾਲ ਚੱਲਣ ਲੱਗ ਗਏ, ਸਾਰੇ ਲੋਕ ਗੱਲ ਮੰਨਣ ਲੱਗ ਗਏ, ਸਾਰੇ ਲੋਕ ਨਾਲ ਚੱਲਦੇ ਐ। ਬਹੁਤ ਵੱਡੀ ਉਮਰ ਹੋ ਗਈ, ਨਵਾਂ ਖੰਡਾਂ ਦੇ ਵਿੱਚ ਜਾਣ ਪਛਾਣ ਹੋ ਗਈ। ਨਵਾਂ ਖੰਡਾਂ 'ਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨੌ ਰਖਾਏ ਕੈ। ਕਹਿੰਦੇ ਬਹੁਤ ਵੱਡਾ ਨਾਂ ਹੋ ਗਿਆ। ਰਾਜਾ, ਮਹਾਰਾਜਾ, ਮੰਤਰੀ, ਸ਼ੰਤਰੀ, ਪ੍ਰਧਾਨ ਮੰਤਰੀ, ਬੜਾ ਵੱਡਾ ਨਾਂ ਮਿਲ ਗਿਆ। ਚੰਗਾ ਨਾਂ ਰਖਾਏ ਕੇ ਜਸ ਕੀਰਤ ਜਗ ਲੈ। ਸਾਰਾ ਜੱਗ ਹੁਣ ਜਸ ਕਰਨ ਲੱਗ ਗਿਆ, ਵਡਿਆਈ ਕਰਨ ਲੱਗ ਗਿਆ। ਇੱਕ ਨਹੀਂ, ਸਾਰੇ ਜੱਗ ਦੀਆਂ ਵਡਿਆਈਆਂ ਪ੍ਰਾਪਤ ਹੋ ਗਈਆਂ, ਬੜੀ ਜਾਣ ਪਛਾਣ। ਚੰਗਾ ਨੌ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ, ਕਹਿੰਦਾ ਜੇ ਰੱਬ ਦੀ ਨਿਗਾਹ ਨਾ ਹੋਵੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਅੱਗੇ ਤੇਰੀ ਕਿਤੇ ਨੇ ਬਾਤ ਨਹੀਂ ਪੁੱਛਣੀ ਜਦੋਂ ਤੈਂ ਦਰਗਾਹ ਦੇ ਚ ਜਾਣਾ। ਇੱਥੇ ਬਹੁਤ ਵੱਡਾ ਰਾਜਾ ਮਹਾਰਾਜਾ ਬਣ ਗਿਆ, ਬੜੀ ਜਾਣ ਪਛਾਣ ਹੋ ਗਈ, ਅੱਗੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ।
ਜੇ ਤਿਸ ਨਦਰ ਨਾ ਆਵੇ, ਜੇ ਕਹਿੰਦੇ ਉਹ ਨਦਰ ਨਾ ਕਰੇ ਤੇਰੇ ਵੱਲ, ਤਾਂ ਬਾਤ ਨਾ ਪੁੱਛੈ ਕਿ, ਕਹਿੰਦੇ ਅੱਗੇ ਕਿਸੇ ਨੇ ਤੇਰੇ ਨਾਲ ਗੱਲ ਨਹੀਂ ਕਰਨੀ, ਤੈਨੂੰ ਪੁੱਛਣਾ ਨਹੀਂ। ਕੀਟਾ ਅੰਦਰ ਕੀਟ ਕਰ, ਅੱਗੇ ਤੇਰੇ ਨਾਲ ਗੱਲ ਤਾਂ ਕਰਨੀ, ਹੋਣਾ ਕੀ ਹੈ ਤੇਰੇ ਨਾਲ, ਕਿਸ ਦੇ ਨਾਲ? ਇਹਨੇ ਬਹੁਤ ਵੱਡਾ ਨਾਂ ਰਖਾਇਆ, ਬਹੁਤ ਬੜੀ ਉਮਰ ਹੋ ਗਈ, ਬਹੁਤ ਦੁਨੀਆ ਜਾਣਨ ਲੱਗ ਗਈ, ਸਾਰੇ ਲੋਕ ਗੱਲ ਮੰਨਣ ਲੱਗ ਗਏ, ਜਸ ਕਰਨ ਲੱਗ ਗਏ। ਪਰ ਅੱਗੇ ਜਾ ਕੇ ਕੀ ਹੋਇਆ? ਕੀਟਾ ਅੰਦਰ ਕੀਟ ਕਰ, ਕਹਿੰਦੇ ਗੰਦਗੀ ਦੇ ਕੀੜੇ ਦੇ ਵਿੱਚ ਕੀੜਾ ਬਣ ਗਿਆ। ਅਗਲਾ ਜਨਮ ਇਹ ਹੈ ਜਿਹਦੀ ਇੱਥੇ ਚੌਧਰ ਹੁੰਦੀ ਆ, ਜਿਹਦੀ ਇੱਥੇ ਵਡਿਆਈਆਂ ਹੁੰਦੀਆਂ, ਅਗਲੇ ਜਨਮ ਵਿੱਚ ਗੰਦਗੀ ਦਾ ਕੀੜਾ ਬਣਦਾ। ਲੇਕਿਨ ਦੁਨੀਆ ਇਸ ਚੌਧਰ ਵਾਸਤੇ ਮਰੀ ਫਿਰਦੀ ਹੈ ਕਿ ਇਹ ਚੌਧਰ ਮੇਰੇ ਕੋਲ ਚਾਹੀਦੀ ਹੈ, ਦੁਨੀਆ ਦੀ ਚਾਬੀ ਮੇਰੇ ਕੋਲ ਚਾਹੀਦੀ ਹੈ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਗੰਦਗੀ ਦਾ ਕੀੜਾ ਬਣਨਾ, ਲੈਣੀ ਆ ਚੌਧਰ, ਬਣਨਾ ਰਾਜਾ। ਤਾਂ ਹੀ ਤਾਂ ਉੱਠ ਉੱਠ ਭੱਜਦੇ ਆ ਫਿਰ ਬਾਬੇ ਨਾਨਕ ਦੇ ਦਰਬਾਰ ਤੋਂ। ਕੀਟਾਂ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ। ਕਹਿੰਦੇ ਤੂੰ ਦੋਸ਼ੀ ਐ, ਤੈਂ ਦੋਸ਼ ਕੀਤੇ ਆ, ਤੈਂ ਗੁਰਮੁਖ ਬਣ ਕੇ ਗਾਇਆ ਨਹੀਂ, ਸੁਣਿਆ ਨਹੀਂ, ਮਨ ਦੇ ਵਿੱਚ ਭਉ ਨਹੀਂ ਰੱਖਿਆ। ਪਹਿਲਾਂ ਬੜੇ ਨੱਕ ਰਗੜਦਾ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਕਿ ਮੈਂ ਜਿੱਤ ਜਾਵਾਂ, ਮੈਂ ਰਾਜਾ ਬਣ ਜਾਵਾਂ। ਫਿਰ ਜਿੱਤ ਕੇ ਰਾਜਾ ਬਣ ਕੇ ਫਿਰ ਬਾਬੇ ਨਾਨਕ ਨੂੰ ਭੁੱਲ ਜਾਂਦਾ, ਫਿਰ ਹੋਰ ਰੰਗ ਚੜ੍ਹ ਜਾਂਦਾ। ਕੀਟਾ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ। ਕਹਿੰਦੇ ਜੇ ਨਿਕਾਹ ਹੋ ਜਾਵੇ, ਜਿਹੜਾ ਨਿਰਗੁਣ ਹੈ ਨਾ, ਗੁਣ ਕਰੇ, ਫਿਰ ਉਹ ਗੁਣ ਕਰਨ ਲੱਗੇ। ਗੁਣ ਬੰਤਿਆਂ ਗੁਣ ਦੇ, ਫਿਰ ਜਿਹੜੇ ਗੁਣਵੰਤੇ ਹਨ ਨਾ, ਬੜੇ ਗੁਣਾਂ ਵਾਲੇ, ਉਹਨਾਂ ਨੂੰ ਗੁਣ ਵੰਡਣ ਲੱਗ ਜਾਂਦਾ। ਕਦੋਂ? ਜਦੋਂ ਉਹ ਨਦਰ ਕਰਦਾ, ਜਦੋਂ ਉਹ ਬਖਸ਼ ਕਰਦਾ, ਜਦੋਂ ਬਖਸ਼ ਦਿੰਦਾ ਹੈ, ਫਿਰ ਗੁਣਵੰਤਿਆਂ ਨੂੰ, ਗੁਣਾਂ ਵਾਲਿਆਂ ਨੂੰ ਗੁਣ ਵੰਡਦਾ। ਨਾਨਕ ਨਿਰਗੁਣ ਗੁਣ ਕਰੇ।
ਨਾਨਕ ਕਹਿੰਦਾ ਮੈਂ ਤਾਂ ਨਿਰਗੁਣ ਆ, ਕੋਈ ਗੁਣ ਨਹੀਂ, ਗੁਣਵੰਤਿਆਂ ਗੁਣ ਦੇ। ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਨਾਨਕ ਤੂੰ ਗੁਣਵੰਤਿਆਂ ਨੂੰ ਗੁਣ ਵੰਡਦੇ ਹੁਣ। ਤੇਹਾ ਕੋਈ ਨਾ ਸੁਝਈ, ਕਹਿੰਦੇ ਉਸ ਵਰਗਾ ਹੋਰ ਕੋਈ ਨਹੀਂ ਦਿਖਦਾ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਕਹਿੰਦੇ ਜਿਹੜੇ ਤੇਰੇ ਵਰਗੇ ਗੁਣ ਹੋਰ ਕਿਸੇ 'ਚ ਨਹੀਂ ਦਿਖਦੇ। ਸ੍ਰੀ ਗੁਰੂ ਨਾਨਕ ਦੇਵ ਜੀ ਸਨਮੁਖ ਹੋ ਕੇ ਰੱਬ ਦੇ ਨਾਲ ਗੱਲਾਂ ਕਰਦੇ, ਕਹਿੰਦੇ ਤੇਰੇ ਵਰਗਾ ਹੋਰ ਕੋਈ ਨਹੀਂ ਦਿਖਦਾ। ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ।